ਸਤਿ ਸ੍ਰੀ ਅਕਾਲ ਜੀ। ਵੀਡੀਓ ਦੇਖ ਰਹੇ ਸਭ ਜੀਆਂ ਨੂੰ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਯੂਕਰੇਨ ਡਰੋਨ ਬੰਬਾਂ ਨੇ ਰੂਸ ਵਿੱਚ ਮਚਾਈ ਤਬਾਹੀ ਤੇ ਤੇਲ ਰਿਫਾਈਨਰੀ ਤੇ ਫੌਜੀ ਹਵਾਈ ਪੱਟੀ ਤਬਾਹ, ਤਿੰਨ ਦੀ ਮੌਤ। ਰਾਇਟਰਜ਼। ਕੀਵ। ਕੀਵ 'ਤੇ ਰੂਸੀ ਹਮਲੇ ਦੇ ਜਵਾਬ ਵਿੱਚ ਯੂਕਰੇਨ ਨੇ ਸ਼ਨੀਵਾਰ ਨੂੰ ਰੂਸ ਦੇ ਅੰਦਰ ਇੱਕ ਵੱਡਾ ਡਰੋਨ ਹਮਲਾ ਕੀਤਾ। ਯੂਕਰੇਨ ਦੇ ਦਾਅਵੇ ਅਨੁਸਾਰ ਇਸ ਹਮਲੇ ਵਿੱਚ ਇੱਕ ਵੱਡੀ ਰੂਸੀ ਤੇਲ ਰਿਫਾਈਨਰੀ, ਇੱਕ ਫੌਜੀ ਹਵਾਈ ਪੱਟੀ ਅਤੇ ਇੱਕ ਇਲੈਕਟ੍ਰਾਨਿਕ ਸਮਾਨ ਫੈਕਟਰੀ ਨੂੰ ਨਿਸ਼ਾਨਾ ਬਣਾਇਆ ਗਿਆ। ਹਮਲਿਆਂ ਵਿੱਚ ਤਿੰਨ ਲੋਕਾਂ ਦੇ ਮਾਰੇ ਜਾਣ ਦੀ ਵੀ ਖ਼ਬਰ ਮਿਲੀ ਹੈ। ਇਸ ਦੌਰਾਨ ਵੀਰਵਾਰ ਨੂੰ ਤੜਕੇ ਕੀਵ 'ਤੇ ਰੂਸੀ ਹਮਲੇ ਵਿੱਚ ਮਰਨ ਵਾਲਿਆਂ ਦੀ ਗਿਣਤੀ 31 ਹੋ ਗਈ ਹੈ ਜਦੋਂ ਕਿ 150 ਤੋਂ ਵੱਧ ਜ਼ਖ਼ਮੀ ਹਨ। ਇਨ੍ਹਾਂ ਵਿੱਚੋਂ ਕਈਆਂ ਦੀ ਹਾਲਤ ਗੰਭੀਰ ਹੈ। ਰੂਸੀ ਰੱਖਿਆ ਮੰਤਰਾਲੇ ਨੇ ਹਮਲੇ ਦੇ ਯੂਕਰੇਨ ਦੇ ਦਾਅਵੇ ਦੀ ਪੁਸ਼ਟੀ ਨਹੀਂ ਕੀਤੀ। ਇੱਕ ਹੋਰ ਯੂਕਰੇਨੀ ਪਿੰਡ 'ਤੇ ਕਬਜ਼ਾ ਕਰਨ ਦਾ ਦਾਅਵਾ। ਕਿਹਾ ਜਾ ਰਿਹਾ ਹੈ ਕਿ ਸ਼ੁੱਕਰਵਾਰ ਤੇ ਸ਼ਨੀਵਾਰ ਰਾਤ ਨੂੰ ਯੂਕਰੇਨ ਤੋਂ ਰੂਸ ਆਏ 338 ਡਰੋਨ ਅਸਮਾਨ ਵਿੱਚ ਨਸ਼ਟ ਕਰ ਦਿੱਤੇ ਗਏ ਹਨ, ਜਦੋਂ ਕਿ ਯੂਕਰੇਨ ਦੀ ਹਵਾਈ ਸੈਨਾ ਨੇ ਕਿਹਾ ਹੈ ਕਿ ਇਸ ਸਮੇਂ ਦੌਰਾਨ ਰੂਸ ਨੇ ਯੂਕਰੇਨ ਵਿੱਚ 53 ਡਰੋਨ ਭੇਜੇ ਹਨ, ਜਿਨ੍ਹਾਂ ਵਿੱਚੋਂ 45 ਅਸਮਾਨ ਵਿੱਚ ਨਸ਼ਟ ਕਰ ਦਿੱਤੇ ਗਏ ਹਨ ਅਤੇ ਰੂਸ ਨੇ ਪੂਰਬੀ ਯੂਕਰੇਨ ਦੇ ਇੱਕ ਹੋਰ ਪਿੰਡ 'ਤੇ ਕਬਜ਼ਾ ਕਰਨ ਦਾ ਦਾਅਵਾ ਕੀਤਾ ਹੈ। ਅਮਰੀਕਾ, ਨਾਟੋ, ਯੂਰਪੀ ਦੇਸ਼ ਅਤੇ ਯੂਕਰੇਨ ਨੇ ਯੂਕਰੇਨ ਨੂੰ ਹਥਿਆਰਾਂ ਦੀ ਸਪਲਾਈ ਲਈ ਇੱਕ ਵੱਖਰਾ ਪ੍ਰਬੰਧ ਕੀਤਾ ਹੈ। ਇਸ ਪ੍ਰਬੰਧ ਵਿੱਚ ਯੂਕਰੇਨ ਨੂੰ ਹਥਿਆਰਾਂ ਦੀ ਜ਼ਰੂਰਤ ਬਾਰੇ ਦੱਸਿਆ। ਯੂਰਪੀ ਦੇਸ਼ ਵਿੱਚ ਹਥਿਆਰਾਂ ਲਈ ਪੈਸੇ ਸਿੱਧੇ ਅਮਰੀਕਾ ਨੂੰ ਦੇਣਗੇ। ਅਮਰੀਕਾ ਉਨ੍ਹਾਂ ਹਥਿਆਰਾਂ ਨੂੰ ਫੌਜੀ ਗਠਨ ਨਾਟੋ ਨੂੰ ਦੇਵੇਗਾ ਅਤੇ ਨਾਟੋ ਉਨ੍ਹਾਂ ਹਥਿਆਰਾਂ ਨੂੰ ਯੂਕਰੇਨ ਨੂੰ ਦੇਵੇਗਾ। ਧੰਨਵਾਦ।